ਵੀ ਜਿਹੋ ਜਿਹਾ ਮਰਜ਼ੀ ਬੈਗ ਤੁਸੀਂ ਕਹੋਗੇ, ਉਹੋ ਜਿਹਾ ਬੈਗ ਹੀ ਘਰੇ ਤਿਆਰ ਕਰਕੇ ਦੇਵਾਂਗੇ ਤੁਹਾਨੂੰ, ਵੱਡਾ, ਛੋਟਾ, ਹੌਲਾ, ਭਾਰਾ। ਵੀ ਬਾਕੀ ਅਗਲੇ ਦੀ ਇੱਛਾ ਕੀ ਆ, ਆਪਦੇ ਹਿਸਾਬ ਨਾਲ ਵੀ ਨਾਪਾ ਦੇ ਕੇ ਦੱਸ ਕੇ ਜਿਹੜਾ ਬੈਗ ਬਣਵਾ ਸਕਦਾ ਗਾ। ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਆ ਬਰਨਾਲਾ ਜ਼ਿਲ੍ਹਾ ਦੇ ਪਿੰਡ ਸੱਦੋਵਾਲ ਵਿਖੇ, ਜਿੱਥੇ ਕਿ ਮਾਤਾ ਜੀ ਕਰਦੇ ਨੇ ਘਰੇ ਬੈਗ ਤਿਆਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਫਿਰ ਘਰੇ ਬੈਗ ਤਿਆਰ ਕਰਦੇ ਹੋ ਹੈਂ ਜੀ?
ਹਾਂਜੀ।
ਕਿੰਨੇ ਸਾਲਾਂ ਤੋਂ ਬੈਗ ਤਿਆਰ ਕਰਦੇ ਹੋ ਜੀ?
ਇਹ ਹੋ ਗਏ ਪੰਦਰਾਂ ਵੀਹ ਸਾਲ ਕਰਦੇ ਨੂੰ।
ਪੰਦਰਾਂ ਵੀਹ ਸਾਲ ਤੋਂ ਘਰੇ ਆਪ ਹੀ ਜੀ?
ਹਾਂਜੀ। ਹਾਂਜੀ।
ਤੇ ਕਿਹੜੇ ਕਿਹੜੇ ਬੈਗ ਤਿਆਰ ਕੀਤੇ ਜਾਂਦੇ ਫਿਰ ਜੀ?
ਕੱਪੜੇ ਪਾਉਣ ਵਾਲੇ ਵੀ, ਰੋਟੀ ਵਾਲੇ ਟਿਫਨ ਵੀ, ਕਿੱਟਾਂ ਵੀ ਛੋਟੀਆਂ।
ਇੱਕ ਤਾਂ ਜੀ ਆਹ ਆ ਗਏ ਕੱਪੜੇ ਪਾਉਣ ਵਾਲੇ, ਹਨਾ ਜੀ?
ਹਾਂਜੀ। ਆਹ
ਬੈਗ ਕੱਪੜੇ ਪਾਉਣ ਵਾਲੇ, ਹਾਂਜੀ।
ਹਾਂਜੀ, ਆਹ ਜਿਵੇਂ ਬੱਚੇ ਜਿੰਮ 'ਚ ਜਾਂਦੇ ਆ ਲੈ ਕੇ।
ਹਾਂਜੀ।
ਛੋਟੇ ਕਿੱਟਾਂ ਉਹ ਵਾਲੀਆਂ ਆ ਗਈਆਂ।
ਜਿਵੇਂ ਹਨਾ ਕਿਸੇ ਨੇ ਜਿੰਮ ਜੁੰਮ ਜਾਣਾ ਗਾ, ਚਲੋ ਵਿੱਚ ਕੁਛ ਵੀ ਪਾਉਣਾ ਗਾ, ਦੋ ਚਾਰ ਟੀ ਸ਼ਰਟਾਂ, ਲੋਅਰ ਵਗੈਰਾ।
ਹਾਂ। ਇੱਕ ਅੱਧੀ ਹਾਂ, ਪੈ ਜਾਂਦੀਆਂ ਨੇ। ਆਹ ਟਿਫਨ ਆ ਗਏ।
ਟਿਫਨ ਕਿਹੜੇ ਟਿਫਨ ਆਏ, ਮਾੜਾ ਜਿਹਾ ਉੱਪਰ ਚੱਕ ਕੇ ਦਿਖਾਏ। ਹਾਂਜੀ।
ਜਿਵੇਂ ਟਿਫਨ ਰੋਟੀ ਵਾਲੇ ਵੀ ਪਾ ਸਕਦੇ ਆ।
ਹਾਂਜੀ। ਇਹ ਜਿਹੜਾ ਨਾ ਰੋਟੀ ਵਾਲਾ ਟਿਫਨ ਆ, ਉਹਦਾ ਮੰਨ ਕੇ ਚਲੋ ਕਵਰ ਆ ਗਿਆ ਇੱਕ ਤਰ੍ਹਾਂ ਦਾ।
ਹਾਂ।
ਵਾਹ ਜੀ ਵਾਹ। ਨਾਲੇ ਤਾਂ ਰੋਟੀ ਨੀ ਠੰਡੀ ਹੁੰਦੀ ਗੀ ਤੇ ਨਾਲੇ ਚਲੋ ਕੈਰੀ ਕਰਨਾ ਸੌਖਾ ਗਾ। ਜਿਵੇਂ ਕੋਈ ਮੰਨ ਕੇ ਚੱਲੋ ਹਨਾ ਵੀ ਕਿਤੇ ਜੋਬ ਤੇ ਲੱਗਿਆ ਵਾ ਗਾ ਬੰਦਾ ਜਾਂ ਖੇਤ ਬੰਨੇ ਵੀ ਰੋਟੀ ਜਾਣੀ ਆ, ਕਿਤੇ ਮਰਜ਼ੀ, ਇਹਦੇ ਨਾਲ ਰੋਟੀ ਨਹੀਂ ਠੰਡੀ ਹੁੰਦੀ, ਨਾਲੇ ਨਾਲੇ ਫੜਨਾ ਕਰਨਾ ਬਹੁਤ ਸੌਖਾ ਹੈਗਾ ਜੀ।
ਹਾਂ, ਫੜਨਾ ਸੌਖਾ ਹੋ ਜਾਂਦਾ।
ਤੇ ਹਾਂਜੀ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਬੈਗ ਤਿਆਰ ਕੀਤੇ ਜਾਂਦੇ ਆ ਜੀ?
ਹੋਰ ਛੋਟੀਆਂ ਕਿੱਟਾਂ, ਜਿਵੇਂ ਜਿਵੇਂ ਕਿਸੇ ਨੇ ਜਾਣਾ ਕਿਤੇ ਜਾਂ ਛੋਟੇ ਬੈਗ ਤਿਆਰ ਕਰੇ ਜਾਂਦੇ ਆ।
ਹਾਂਜੀ, ਬਿਲਕੁਲ ਛੋਟੇ ਬੈਗ ਆ ਜਿਹੜੇ, ਉਹ ਵੀ ਤਿਆਰ ਕਰੇ ਜਾਂਦੇ ਆ ਜੀ, ਕਿਉਂਕਿ ਆਂਟੀ ਜੀ ਕੋਲੇ ਬੈਗਾਂ ਦੀਆਂ ਕਿਸਮਾਂ ਬਹੁਤ ਜ਼ਿਆਦਾ ਨੇ। ਤੇ ਇਹਨਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਬੈਗ ਆ ਜੀ?
ਹੋਰ ਆਹ ਕੱਲੀ ਰੋਟੀ ਪਾਉਣ ਨੂੰ ਆ, ਜਿਵੇਂ ਖੇਤ ਜਾਣਾ ਜਾਂ ਕਿਤੇ।
ਹਾਂਜੀ।
ਆਹ ਖੇਤ ਵਾਲੀ ਰੋਟੀ ਵਾਲੇ ਆ।
ਜਿਵੇਂ ਹਨਾ ਖੇਤ ਬੰਨੇ ਜਾਣਾ ਕਿਸੇ ਨੇ, ਇੱਕ ਦੋ ਦੀ ਰੋਟੀ ਲਿਜਾਣੀ ਆ, ਨਾਲੇ ਤਾਂ ਚਲੋ ਰੋਟੀ ਠੰਡੀ ਨਹੀਂ ਹੁੰਦੀ ਗੀ,
ਹਾਂ। ਹਾਂ, ਰੋਟੀ ਠੰਡੀ ਨਹੀਂ ਹੁੰਦੀ ਇਹਨਾਂ 'ਚ।
ਨਾਲੇ ਜਿਵੇਂ ਸਾਈਕਲ ਤੇ ਵੀ ਫੜਨਾ ਸੌਖਾ ਹੈਗਾ,
ਹਾਂ, ਫੜਨੀ ਸੌਖੀ ਆ, ਜਿਵੇਂ ਮਰਜ਼ੀ ਰੱਖ ਲਓ।
ਭਾਵੇਂ ਬੱਚਾ ਨਾ ਚੱਕ ਕੇ ਫੜਾ ਜਾਵੇ, ਇੰਨੇ ਵਧੀਆ ਤਰੀਕੇ ਨਾਲ ਬੈਗ ਤਿਆਰ ਕੀਤੇ ਹੋਏ ਆ ਜੀ।
ਹਾਂ। ਆਹ ਵੀ ਰੋਟੀ ਵਾਲੀ ਆ।
ਜਿਹੜੇ ਆਹ ਬੈਗ ਆ, ਇਹ ਵੀ ਜਿਹੜੇ ਰੋਟੀ ਵਾਲਾ ਬੈਗ ਹੁੰਦਾ, ਉਹਨਾਂ ਦੇ ਕਵਰ ਇੱਕ ਤਰ੍ਹਾਂ ਤਿਆਰ ਕੀਤੇ ਗਏ ਆ, ਵਧੀਆ ਗਏ ਆ, ਡੂੰਘੇ ਆ। ਬਾਕੀ ਮੇਨ ਗੱਲ ਆ ਜਿਹੜੇ ਸਾਰੇ ਬੈਗਾਂ ਦੀ ਮਜ਼ਬੂਤੀ ਬਹੁਤ ਜ਼ਿਆਦਾ ਗਈ ਆ ਜੀ।
ਵਾਸਤੇ।
ਜਿਵੇਂ ਚਲੋ ਕੈਰੀ ਬੈਗ ਹੋ ਗਿਆ ਹਨਾ, ਮੇਲ ਫੀਮੇਲ ਵਾਸਤੇ ਦੋਨੇ ਹੀ ਇਹ ਲਿਜਾ ਸਕਦੇ ਆ ਜੀ। ਕੋਈ ਸ਼ਹਿਰ ਜਾਣਾ, ਮਾੜਾ ਮੋਟਾ ਕੰਮ ਕਾਰ ਆ।
ਹਾਂ, ਜਿਵੇਂ ਕਿਤੇ ਘਰੇ ਘਰੇ ਆਪ ਹੀ ਤਿਆਰ ਕਰਦੇ ਹਾਂ।
ਸਾਰੇ ਬੈਗ ਘਰੇ ਤਿਆਰ ਕੀਤੇ ਜਾਂਦੇ ਆ ਜੀ? ਮਾਤਾ ਜੀ ਆਪੇ ਸਾਰੇ ਬੈਗ ਘਰੇ ਆਪ ਹੀ ਤਿਆਰ ਕਰਦੇ ਆ ਜੀ। ਜੇ ਕਿਸੇ ਨੇ ਸਪੈਸ਼ਲ ਆਰਡਰ ਤੇ ਆਪਦੇ ਹਿਸਾਬ ਨਾਲ ਬੈਗ ਤਿਆਰ ਕਰਾਉਣਾ ਹੋਵੇ?
ਹਾਂ, ਉਹ ਵੀ ਕਰ ਦਾਂਗੇ।
ਅਗਲਾ ਬਸ ਸਾਈਜ਼ ਦੱਸ ਦੇ ਇਕੱਲਾ ਫੋਨ ਤੇ।
ਹਾਂਜੀ।
ਜਾਂ
ਕਹਿੰਦੇ ਜੀ ਫੋਨ ਤੇ ਬਸ ਇਕੱਲਾ ਸਾਈਜ਼ ਦੱਸ ਦੇਵੇ ਕਿੱਡਾ ਕੁ ਬੈਗ ਤਿਆਰ ਕਰਨਾ ਹੈਗਾ, ਵੀ ਕਿੰਨਾ ਕੁ ਵਜਨ ਚੱਕਣਾ ਹੋਵੇ ਬੈਗ ਨੇ। ਭਾਵੇਂ ਕਿਸੇ ਨੇ ਬਿਸਤਰਾ ਪਾਉਣਾ ਹੋਵੇ, ਬਿਸਤਰਾ ਪਾਉਣਾ ਹੋਵੇ, ਐਡਾ ਵੱਡਾ ਬੈਗ ਤਿਆਰ ਕਰ ਦੋਗੇ ਜੀ?
ਹਾਂ, ਓਡਾ ਵੀ ਹੋਜੂਗਾ। ਹਾਂਜੀ, ਓਡਾ ਵੀ ਹੋਜੂ।
ਠੀਕ ਆ। ਜਿਵੇਂ ਕਿਸੇ ਨੇ ਯਾਤਰਾ ਤੇ ਜਾਣਾ ਹਨਾ, ਜਾਂ ਮੂਹਰੇ ਫਤਿਹਗੜ੍ਹ ਸਾਹਿਬ ਲੰਗਰਾਂ ਦੇ ਸੇਵਾ ਕਰਨ ਜਾਂਦੇ ਹੁੰਦੇ ਆ।
ਹਾਂ, ਜਿੱਡਾ ਮਰਜ਼ੀ ਬਣਵਾ ਲੈਣ। ਹਾਂ, ਜਿੱਡਾ ਮਰਜ਼ੀ ਬਣਵਾ ਲੈਣ, ਉਹ ਤਾਂ ਕਹਿਣ ਤੇ ਅਗਲੇ ਦੇ।
ਹੂੰ ਕਹਿੰਦੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਬੈਗ ਤਿਆਰ ਘਰੇ ਕਰਕੇ ਦੇਵਾਂਗੇ, ਵਧੀਆ ਮਜ਼ਬੂਤੀ ਵਾਲਾ ਬੈਗ ਤਿਆਰ ਕਰਕੇ ਦੇਵਾਂਗੇ ਪੂਰਾ। ਬਾਕੀ ਤਸੱਲੀ ਬਖਸ਼ ਕੰਮ ਆ ਜੀ। ਤੇ ਚਲੋ ਹਨਾ, ਜੇ ਕਿਸੇ ਨੇ ਬਈ ਘਰੇ ਬੈਠੇ ਨੇ ਬੈਗ ਪਸੰਦ ਆ ਗਿਆ ਵੀਡੀਓ ਦੇਖ ਕੇ, ਅਗਲੇ ਨੇ ਮੰਗਵਾਉਣਾ ਬੈਗ ਜੀ,
ਉਹ ਵੀ ਭੇਜ ਦਾਂਗੇ।
ਕੋਰੀਅਰ ਸਰਵਿਸ ਕਰ ਦੋਗੇ ਜੀ?
ਹਾਂਜੀ, ਕਰ ਦਾਂਗੇ।
ਠੀਕ ਆ, ਠੀਕ ਆ। ਆਂਟੀ ਕਹਿੰਦੇ ਹਨਾ ਬਈ ਵੀ ਜਿਹੋ ਜਿਹਾ ਮਰਜ਼ੀ ਬੈਗ ਤੁਸੀਂ ਕਹੋਗੇ, ਉਹੋ ਜਿਹਾ ਬੈਗ ਹੀ ਘਰੇ ਤਿਆਰ ਕਰਕੇ ਦੇਵਾਂਗੇ ਤੁਹਾਨੂੰ, ਵੱਡਾ ਛੋਟਾ ਹੌਲਾ ਭਾਰਾ ਵੀ। ਬਾਕੀ ਅਗਲੇ ਦੀ ਇੱਛਾ ਕੀ ਆ, ਆਪਦੇ ਹਿਸਾਬ ਨਾਲ ਵੀ ਨਾਪਾ ਦੇ ਕੇ ਦੱਸ ਕੇ ਜਿਹੜਾ ਬੈਗ ਬਣਵਾ ਸਕਦਾ ਗਾ। ਪਿੰਡ ਤੁਸੀਂ ਨੋਟ ਕਰ ਲਓ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਸੱਦੋਵਾਲ। ਬਾਕੀ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਓਕੇ ਜੀ, ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ।